ਅੱਗੇ ਹੈ ਜੀ ਤੀਜੀ ਪੌੜੀ ਦੀ 10ਵੀਂ ਪੰਕਤੀ, ਜੋ ਕਿ ਕਥ ਕਥ ਕਥੀ ਕੋਟੀ ਕੋਟ ਕੋਟ, ਭਾਵ ਗਾ ਵੀ ਸਕਦੇ ਜੀ ਇਸ ਨੂੰ। ਕਥ ਕਥ ਕਥੀ ਕੋਟੀ ਕੋਟ ਕੋਟ। ਇੱਥੇ ਜਿਹੜਾ ਕੋਟੀ ਹੈ ਜੀ, ਕੋਟੀ ਲਿਖਿਆ ਤਾਂ ਕੋਟੀ ਹੈ, ਪਰ ਇਸ ਨੂੰ ਕੋਟੀ ਪੜ੍ਹਨਾ ਜੀ ਵਿਦ ਬਿੰਦੀ ਦੇ ਨਾਲ, ਭਾਵ ਕੋਟੀ ਮਤਲਬ ਭਾਵ ਕਰੋੜਾਂ, ਜਿਹੜੇ ਇਸ ਦੇ ਅਰਥ ਨੇ। ਕਥ ਆਪਾਂ ਪਹਿਲਾਂ ਵੀ ਆਇਆ ਸੀ ਜੀ, ਕਥ ਕਥ ਭਾਵ ਬਿਆਨ ਕਰਕੇ ਬੋਲ ਕੇ ਦੱਸਣਾ ਜੀ। ਕਥ ਕਥ ਦੋ ਵਾਰ ਆਇਆ ਜੀ। ਇਸ ਨੂੰ ਜਦੋਂ ਆਮ ਪੜ੍ਹਦੇ ਹਾਂ ਕਥ ਕਥ ਇਕੱਠਾ ਪੜ੍ਹਨਾ ਜੀ, ਕਿਉਂਕਿ ਜਦੋਂ ਮੰਨ ਲਓ ਜੇ ਕੋਈ ਸ਼ਬਦ ਤਿੰਨ ਵਾਰ ਆਇਆ ਤਾਂ ਦੋ ਵਾਰ ਇਕੱਠਾ ਪੜ੍ਹ ਕੇ ਇੱਕ ਵਾਰ ਪੜ੍ਹਨਾ ਜੀ। ਕਈ ਵਾਰ Guru Granth Sahib Ji ਵਿੱਚ ਮਹਾਰਾਜ ਵਿੱਚ ਪੰਜ ਪੰਜ ਵਾਰ ਸ਼ਬਦ ਵੀ ਰਿਪੀਟ ਹੋਇਆ ਜੀ, ਮਤਲਬ ਕਥ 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 ਆਇਆ ਹੋਵੇ, ਉੱਥੇ ਜਿਹੜੇ ਜੋੜੇ ਜੋੜੇ ਬਣਾ ਕੇ ਇਕੱਠੇ ਪੜ੍ਹੇ ਜਾਂਦੇ ਨੇ, ਜਿਵੇਂ ਕਥ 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 ਕਥ, ਜਾਂ ਜਿਵੇਂ ਹਰੀ ਸ਼ਬਦ ਆਇਆ ਮੇਰੇ ਹਿਸਾਬ ਨਾਲ ਹਰ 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 ਹਰ, ਹੈ ਨਾ ਜੀ, ਉਹ ਜਦੋਂ ਫਿਰ ਜੋੜੇ ਬਣਾ ਬਣਾ ਕੇ ਪੜ੍ਹੇ ਜਾਂਦੇ। ਇੱਥੇ ਕਥ ਕਥ ਨੂੰ ਇਕੱਠਾ ਪੜ੍ਹਨਾ, ਜਿਵੇਂ ਕਥ ਕਥ ਕਥੀ ਕੋਟੀ ਕੋਟ ਕੋਟ, ਇੱਥੇ ਕੋਟੀ ਤੋਂ ਬਾਅਦ ਕੋਟ ਕੋਟ ਇਕੱਠਾ ਪੜ੍ਹਿਆ ਜਾਂਦਾ ਜੀ, ਭਾਵ ਕਰੋੜਾਂ ਕਰੋੜਾਂ। ਅਤੇ ਕਥ ਕਥ ਅਗੇਨ ਮਤਲਬ ਬਿਆਨ ਕਰਕੇ, ਦੱਸ ਕੇ, ਬੋਲ ਕੇ, ਕਥਾ ਕਰਕੇ, ਕਥੀ ਕਥਨ ਕਰਨ ਵਾਲੇ, ਬਿਆਨ ਕਰਨ ਵਾਲੇ, ਦੱਸਣ ਵਾਲੇ, ਕੋਟੀ ਭਾਵ ਕਰੋੜਾਂ ਕਰੋੜਾਂ, ਬੇਅੰਤ ਅਨੇਕਾਂ, ਕੋਟ ਕੋਟ, ਇਹ ਸਾਰੇ ਬੇਅੰਤ ਅਨੇਕਾਂ ਕਰੋੜਾਂ ਹੀ ਹੈ ਜੀ। ਅਤੇ ਅਰਥ ਨਿਕਲਦੇ ਨੇ ਬੇਅੰਤ ਲੋਕ ਨੇ ਜਿਨ੍ਹਾਂ ਨੇ ਬੇਅੰਤ ਵਾਰੀ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਵਰਣਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਭਾਵ ਕੋਸ਼ਿਸ਼ ਹੀ ਕਰ ਸਕੇ ਨੇ, ਪਰ ਫਿਰ ਵੀ ਉਹ ਪ੍ਰਭੂ ਪਰਮਾਤਮਾ ਦੇ ਗੁਣਾਂ ਦਾ ਜਾਂ ਉਸ ਪ੍ਰਭੂ ਪਰਮਾਤਮਾ ਦਾ ਜਿਹੜਾ ਹੁਕਮ ਸੀ, ਜਿਹੜਾ ਦੂਸਰੀ ਪੌੜੀ ਵਿੱਚ ਆਇਆ ਸੀਗਾ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਉਸਦੇ ਹੁਕਮ ਨੂੰ ਜਾਂ ਉਸਦੇ ਗੁਣਾਂ ਨੂੰ ਜਾਂ ਉਸ ਪ੍ਰਭੂ ਪਰਮਾਤਮਾ ਦੇ ਕਿਸੇ ਵੀ ਚੀਜ਼ ਦਾ ਕੋਈ ਵੀ ਅੰਤ ਨਹੀਂ ਪਾ ਸਕੇ ਜੀ। ਕਥ ਕਥ ਕਥੀ ਕੋਟੀ ਕੋਟ ਕੋਟ, ਕਥਾ ਕਰਕੇ, ਬਿਆਨ ਕਰਕੇ, ਗੁਣਾਂ ਨੂੰ ਗਾ ਕੇ ਚਲੇ ਗਏ ਨੇ ਜੀ। ਕਰੋੜਾਂ ਹੀ ਗਿਆਨੀ, ਕਰੋੜਾਂ ਹੀ ਸੂਝਵਾਨ, ਕਰੋੜਾਂ ਹੀ ਵਿਦਵਾਨ, ਪਰ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾ ਸਕੇ ਜੀ।